Jassi di hatti, bus stand, Morinda ਸ਼ਹਿਰ। ਅੱਜ ਭੈਣਾਂ ਵਾਸਤੇ ਬੁਟੀਕ ਦਾ ਪੀਸ ਲਿਆ ਰਹੇ ਹਾਂ। 100% ਕਾਟਨ ਹੈ ਜੀ।
ਅੱਛਾ।
ਕੱਪੜਾ ਹੀ ਇੰਨਾ ਸੋਹਣਾ ਜੀ। ਪਲੇਨ ਸੂਟ 500 ਰੁਪਏ ਦਾ, ਚੁੰਨੀ 150 ਰੁਪਏ ਦੀ, 650 ਤੇ 300 ਰੁਪਏ ਦਾ ਕੰਮ ਹੋਇਆ ਹੋਇਆ, 950। ਪਰ ਜੱਸੀ ਦੀ ਹੱਟੀ ਆਪਣੀ ਫੈਕਟਰੀ ਹੋਣ ਕਾਰਨ ਰੇਟਾਂ 'ਚ ਇੰਨਾ ਡਿਸਕਾਊਂਟ ਹੈ। ਇੱਕ ਉੱਤੋਂ ਰੱਖੜੀ ਆ ਰਹੀ ਆ, ਦਿਨ ਤਿਉਹਾਰ ਆ ਰਹੇ ਆ। ਬਸ ਜਿਹੜੀਆਂ ਭੈਣਾਂ ਰੀਸੇਲਰ ਦਾ ਕੰਮ ਕਰਦੀਆਂ ਜਾਂ ਜਿਨ੍ਹਾਂ ਨੇ ਕੱਪੜੇ ਵੇਚਣ ਵਾਸਤੇ ਇਕੱਠੇ ਸੂਟ ਲੈਣੇ ਆ, ਮੰਨ ਲਓ ਸੈੱਟ ਵਾਈਜ਼ ਮਾਲ ਲੈਣਾ ਵਾ, ਉਹਨਾਂ ਨੂੰ ਤਾਂ ਰੇਟ ਬਾਹਲੇ ਹੀ ਘੱਟ ਹੈ। ਆ ਜਿਹੜੀਆਂ ਕੁੜੀਆਂ ਮੇਰੀ ਦੁਕਾਨ ਤੇ ਕੰਮ ਕਰਦੀਆਂ ਨਾ, ਮੇਰੇ ਤੋਂ ਚਾਰ ਚਾਰ ਸੂਟ ਲੈ ਜਾਂਦੀਆਂ, ਰੁਪਈਆ 150-150 ਕਮਾ ਕੇ ਦਿਹਾੜੀ ਦਾ ਆਪਣੀ ਬਾਰੋ ਬਾਰ ਪਾ ਜਾਂਦੀਆਂ। Jassi di hatti, ਬੱਸ ਸਟੈਂਡ, ਮੋਰਿੰਡਾ ਸ਼ਹਿਰ। ਕਰੀ ਚਲੋ ਪੇਜ ਨੂੰ ਲਾਈਕ ਅਤੇ ਸ਼ੇਅਰ। ਆਹ ਜਿਹੜਾ ਡਿਜ਼ਾਈਨ ਤੁਸੀਂ ਦੇਖ ਰਹੇ ਹੋ, ਇਹ ਬੁਟੀਕ ਦਾ ਪੀਸ ਆ ਜੀ। ਨੈੱਟ ਦੇ ਉੱਤੇ ਸਭ ਤੋਂ ਜ਼ਿਆਦਾ ਸੇਲ ਹੈ ਇਹਦੀ। ਆਹ ਦੇਖੋ, ਪਿੰਕ ਦੇ ਉੱਤੇ ਬਲੈਕ ਤਾਂ ਉੱਠਦਾ ਹੀ ਬਹੁਤ ਹੈ ਜੀ। ਜਿਹੜੀਆਂ ਸੋਹਣੀਆਂ ਸੋਹਣੀਆਂ ਕੁੜੀਆਂ ਨਾ, ਕੰਨ ਪਿੱਛੇ ਟਿੱਕਾ ਲਾਉਣ ਦੀ ਲੋੜ ਨਹੀਂ ਹੈ, ਕਾਲੀ ਕਢਾਈ ਦੀ ਉਹ ਲੋੜ ਹੈ। ਪਿੰਕ ਦੇ ਉੱਤੇ ਬਲੈਕ ਵਰਕ, ਟਾਈ ਐਂਡ ਡਾਈ ਦੁਪੱਟਾ। ਲੰਬਾਈ ਦੀ ਕੋਈ ਸਮੱਸਿਆ ਨਹੀਂ। ਲਗਭਗ ਜਿਹੜੀ ਇਹਦੀ ਲੰਬਾਈ ਆ 45 ਇੰਚ ਤਿਆਰ ਕਰੀ ਹੋਈ ਆ। ਜੇ ਕੁੜੀਆਂ ਨੇ 36 ਇੰਚ ਤਿਆਰ ਕਰਨਾ, ਬਸ ਉੱਤੋਂ ਗਲ ਵੱਢ ਦੋ, ਛੜੀਆਂ ਰਹਿ ਹੀ ਜਾਣੀਆਂ। ਬਾਪੂ ਜੀ ਦਾ ਸਮੱਸਿਆ ਦਾ ਹੱਲ ਵੀ ਨਾਲ ਦੱਸਦੇ ਆ ਜੀ। ਬੜਾ ਪਿਆਰਾ ਜਿਹਾ ਸੂਟ ਹੈ, 6 ਕਲਰ ਦਾ ਸੈੱਟ ਹੈ। 950 ਰੁਪਏ ਆਮ ਦੁਕਾਨਾਂ 'ਤੇ ਸੂਟ ਵਿਕਦਾ ਜੀ, ਪਰ ਬਾਪੂ ਜੀ ਤੋਂ ਮਿਲਣਾ 690 ਰੁਪਏ ਦਾ। ਆਹ ਦੇਖੋ ਕਲਰ ਕਿੰਨੇ ਸੋਹਣੇ ਬਣੇ ਹੋਏ ਆ, ਡਿਜ਼ਾਈਨ ਕਿੰਨੇ ਕਿੰਨੇ ਸੋਹਣੇ ਆ। ਮਾਲ ਜਿੰਨਾ ਮਰਜ਼ੀ ਲੈ ਲਓ, ਸੈੱਟ ਵਾਈਜ਼ ਮਾਲ ਮਿਲੂਗਾ। ਜਿਹੜੀਆਂ ਮੇਰੀਆਂ ਭੈਣਾਂ ਨੇ ਰੀਸੇਲ ਦਾ ਕੰਮ ਕਰਦੀਆਂ, ਉਹਨਾਂ ਨੂੰ ਮਿਲਣਾ ਸਿਰਫ ਇਹ 640 ਰੁਪਏ ਦਾ। ਮਿਲਣਾ ਸੈੱਟ ਵਾਈਜ਼ ਆ, ਸਿੰਗਲ ਸੂਟ ਵਾਸਤੇ ਕੋਈ ਕਾਲ ਨਾ ਕਰੇ। ਆਹ ਦੇਖੋ, ਆਹ ਡਿਜ਼ਾਈਨ ਕਿੰਨਾ ਸੋਹਣਾ ਜੀ। ਇਹ ਵੀ ਡਿਜ਼ਾਈਨ ਇਹਦੇ ਅੰਦਰ ਆ ਜੀ। 950 ਵਾਲਾ ਸੂਟ, ਜਿਹੜੀਆਂ ਮੇਰੀਆਂ ਭੈਣਾਂ ਨੇ ਸਿੰਗਲ ਸੂਟ ਲੈਣਾ 690 ਰੁਪਏ ਦਾ, ਜਿਨ੍ਹਾਂ ਨੇ ਸੈੱਟ ਵਾਈਜ਼ ਲੈਣਾ ਉਹਨਾਂ ਨੂੰ 640 ਰੁਪਏ ਦਾ। ਬਾਕੀ ਪੇਜ ਲਾਈਕ ਅਤੇ ਵੀਡੀਓ ਸ਼ੇਅਰ ਫਟਾਫਟ ਕਰਦੇ ਚਲੋ। ਡਿਜ਼ਾਈਨ ਸੁਪਰ ਹਿੱਟ ਆ ਜੀ। ਇਹ ਜਿਹੜਾ ਕਾਟਨ ਦਾ ਕੱਪੜਾ ਹੈ ਜੀ, ਇਹ ਕਦੀ ਲਾਈਫ ਟਾਈਮ ਗਰੰਟੀ, ਇਹਨੇ ਕਦੀ ਖਰਾਬ ਹੀ ਨਹੀਂ ਹੋਣਾ। ਧੋਈ ਜਾਓ, ਪਾਈ ਜਾਓ, ਧੋਈ ਜਾਓ, ਪਾਈ ਜਾਓ। ਕੱਪੜਾ ਇੰਨਾ ਸੋਹਣਾ, 100% ਕਾਟਨ। ਵਾਹ ਜੀ ਵਾਹ, ਬਾਜੂ ਵੀ ਬਣੇ ਹੋਏ ਆ। ਆਹ ਦੇਖੋ, ਬੜਾ ਪਿਆਰਾ ਜਿਹਾ ਸੂਟ ਹੈ। ਬਸ ਤੁਸੀਂ ਪੇਜ ਨੂੰ ਲਾਈਕ ਅਤੇ ਵੀਡੀਓ ਨੂੰ ਸ਼ੇਅਰ ਕਰਦੇ ਚਲੋ। Jassi di hatti, ਬੱਸ ਸਟੈਂਡ, ਮੋਰਿੰਡਾ ਸ਼ਹਿਰ।